ਬਟਾਲਾ ਰੋਡ ਸੜਕ, ਜਿੱਥੇ ਆਵਾਜਾਈ ਬਹੁਤ ਜ਼ਿਆਦਾ ਹੁੰਦੀ ਹੈ, ਬਟਾਲਾ ਤੋਂ ਪਠਾਨਕੋਟ ਅਤੇ ਜੰਮੂ ਨੂੰ ਜਾਂਦੀ ਹੈ। ਅੰਮ੍ਰਿਤਸਰ ਵਿੱਚ ਬਟਾਲਾ ਰੋਡ ਦੇ ਨਾਲ ਇੱਕ ਮਹੱਤਵਪੂਰਨ ਆਬਾਦੀ ਹੈ। ਇਸ ਸੜਕ ਤੇ B R T S project ਦੇ ਤਹਿਤ ਇੱਕ ਲਿਫਟ ਵੀ ਬਣਾਈ ਗਈ ਸੀ। ਬਟਾਲਾ ਰੋਡ ਪਹਿਲਾਂ ਕਾਫੀ ਚੌੜੀ ਹੁੰਦੀ ਸੀ, ਪਰ ਲਿਫਟ ਦੇ ਨਿਰਮਾਣ ਨਾਲ ਇਹ ਬਹੁਤ ਤੰਗ ਹੋ ਗਈ। ਜੇਕਰ ਕੋਈ ਸੈਲੀਬ੍ਰੇਸ਼ਨ ਮਾਲ ਤੋਂ ਬਾਈਪਾਸ ਤੱਕ ਪੁਲ ਦੇ ਖੰਭਿਆਂ ਦੇ ਹੇਠਾਂ ਸੜਕ ਦੇ ਹਾਲਾਤ ਨੂੰ ਦੇਖੇ ਤਾਂ ਉਹਨਾਂ ਦੇ ਹੇਠਾਂ ਕੂੜੇ ਦੇ ਢੇਰ ਹਨ ਅਤੇ ਕਈ ਖੰਭਿਆਂ ਤੇ ਗੈਰ ਕਾਨੂੰਨੀ ਕਬਜ਼ਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਨੇ ਇੱਟਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਖੰਭਿਆਂ ਦੇ ਹੇਠਾਂ ਸੜਕ ਦੇ ਹਾਲਾਤ ਤੋਂ ਇਹ ਜਾਪਦਾ ਹੈ ਕਿ ਪੁਲ ਦਾ ਪੂਰਾ ਹੋਣ ਤੋਂ ਬਾਅਦ ਕਦੇ ਵੀ ਇਸ ਦੀ ਸਫਾਈ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਪੈਦਲ ਚੱਲਣ ਵਾਲਿਆਂ ਲਈ ਦੋਵੇਂ ਪਾਸੇ ਫੁੱਟਪਾਥਾਂ ਤੇ ਵੀ ਗੈਰ ਕਾਨੂੰਨੀ ਕਬਜ਼ਾ ਕੀਤਾ ਗਿਆ ਹੈ, ਜਿਸ ਕਾਰਨ ਪੈਦਲ ਚੱਲਣ ਵਾਲਿਆਂ ਨੂੰ ਮੁੱਖ ਸੜਕਾਂ ਤੋਂ ਲੰਘਣਾ ਪੈਂਦਾ ਹੈ ਅਤੇ ਹਾਦਸੇ ਵਾਪਰਦੇ ਹਨ। ਇਸ ਸੜਕ ਤੋਂ ਬਹੁਤ ਸਾਰੀਆਂ ਬੱਸਾਂ ਤੇ ਵਾਹਨ ਵੀ ਲੰਘਦੇ ਹਨ, ਜਿਸ ਕਾਰਨ ਬਹੁਤ ਮੁਸ਼ਕਿਲ ਪੈਦਾ ਹੁੰਦੀ ਹੈ। ਜਦੋਂ ਫਾਸਟਵੇ ਨਿਊਜ਼ ਟੀਮ ਨੇ ਇਸ ਸੜਕ ਦਾ ਦੌਰਾ ਕੀਤਾ ਤਾਂ ਪਤਾ ਲੱਗਿਆ ਕਿ ਪੁਲ ਦੇ ਹੇਠਾਂ ਇੱਕ ਸੌ ਤੇਰਾਂ ਖੰਭੇ ਹਨ। ਫੁੱਟਪਾਥ ਤੇ ਸੜਕ ਤੇ ਵਿਕਰੇਤਾਵਾ ਵੀ ਸਾਰਾ ਕੂੜਾ ਇਹਨਾਂ ਖੰਭਿਆਂ ਦੇ ਹੇਠ ਸੁੱਟਦੇ ਹਨ। ਖੰਭਿਆਂ ਦੇ ਹੇਠਾਂ ਕਈ ਤਰ੍ਹਾਂ ਦੇ ਕਬਜ਼ੇ ਹਨ। ਪੁੱਛਣ ਤੇ ਦੁਕਾਨਦਾਰ ਆਪਣਾ ਨਾਮ ਵੀ ਨਹੀਂ ਦੱਸਦੇ ਅਤੇ ਕਹਿੰਦੇ ਹਨ ਕਿ ਇਹ ਸੜਕ ਬੁਰੀ ਹਾਲਾਤ ਵਿੱਚ ਹੈ, ਹਰ ਪਾਸੇ ਗੰਦਗੀ ਹੈ ਅਤੇ ਨਾਜਾਇਜ਼ ਕਬਜ਼ੇ ਹਨ। ਉਹ ਇਹ ਵੀ ਕਹਿੰਦੇ ਹਨ ਕਿ ਇਹਨਾਂ ਖੰਭਿਆਂ ਦੇ ਹੇਠਾਂ ਹਰਾ ਭਰਾ ਵਾਤਾਵਰਣ ਹੋਣਾ ਚਾਹੀਦਾ ਹੈ, ਤਾਂ ਜੋ ਵੀ ਇੱਥੋਂ ਲੰਘੇ ਉਸ ਨੂੰ ਗੰਦਗੀ ਦੀ ਬਜਾਏ ਹਰਾ ਵਾਤਾਵਰਣ ਦਿਖਾਈ ਦੇਵੇ। ਫੁੱਟਪਾਥ ਵੀ ਸਾਫ਼ ਹੋਣੇ ਚਾਹੀਦੇ ਹਨ ਤਾਂ ਜੋ ਪੈਦਲ ਚੱਲਣ ਵਾਲੇ ਉਹਨਾਂ ਨੂੰ ਪਾਰ ਕਰ ਸਕਣ। ਇਸ ਸੜਕ ਤੋਂ ਲੰਘ ਰਹੇ ਇੱਕ ਰਾਹਗੀਰ ਜਤਿਨ ਨੇ ਕਿਹਾ ਕਿ ਖੰਭਿਆਂ ਨੂੰ ਸਾਫ਼ ਕੀਤਾ ਜਾਣਾ ਚਾਹੀਦਾ ਹੈ ਅਤੇ ਕੂੜਾ ਸੁੱਟਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਪਹਿਲੋਂ ਇਹ ਸਭ ਕੁਝ ਦੇਖਣ ਨੂੰ ਨਹੀਂ ਸੀ ਮਿਲਦਾ ਜੋ ਅੱਜ ਦੇਖਣ ਨੂੰ ਮਿਲ ਰਿਹਾ। ਪਹਿਲੋਂ ਤਕਰੀਬਨ ਜਦੋਂ ਰੇਹੜੀਆਂ ਆਪੋ ਆਪਣੇ ਗਲੀਆਂ 'ਚ ਘਰਾਂ 'ਚ ਜਾਂਦੀਆਂ ਸੀ, ਉਦੋਂ ਕੋਈ ਕੂੜਾ ਨਜ਼ਰ ਨਹੀਂ ਸੀ ਆਇਆ, ਦਿਖਾਈ ਨਹੀਂ ਦਿੰਦਾ। ਲੇਕਿਨ ਇਹ ਜਿਹੜਾ ਅੱਜ ਕੱਲ੍ਹ ਨਵਾਂ ਹੀ ਮਾਹੌਲ ਚੱਲ ਪਿਆ ਕਿ ਜਦੋਂ ਵੱਡੀਆਂ ਵੱਡੀਆਂ ਗੱਡੀਆਂ ਆਉਣ ਲੱਗ ਪਈਆਂ, ਉਹਦੇ ਬਾਵਜੂਦ ਵੀ ਕੂੜੇ ਦਾ ਇਸ ਤਰ੍ਹਾਂ ਢੇਰੀ ਲੱਗਣਾ ਬੜਾ ਲੋਕਾਂ ਵਾਸਤੇ ਮੁਸ਼ਕਲਾਂ ਖੜ੍ਹੀ ਕਰ ਰਿਹਾ। ਤੁਸੀਂ ਆਪ ਦੇਖ ਸਕਦੇ ਹੋ ਕਿ ਪੂਰਾ ਅੰਮ੍ਰਿਤਸਰ ਜਿੱਥੇ ਮਰਜ਼ੀ ਚੱਲ ਜਾਈਏ ਆਪਾਂ, ਗਲੀ 'ਚ, ਮੁਹੱਲਿਆਂ 'ਚ, ਕਿਤੇ ਵੀ ਕੂੜਿਆਂ ਦੇ ਢੇਰ ਇਸ ਤਰ੍ਹਾਂ ਲੱਗੇ ਨੇ ਕਿ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿ ਗਈ, ਕਾਰਪੋਰੇਸ਼ਨ ਹੈ ਹੀ ਨਹੀਂ ਲੱਗਦੀ। ਇਸ ਵੇਲੇ ਅਸੀਂ ਬਟਾਲਾ ਰੋਡ 'ਤੇ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕੋਈ ਇਹੋ ਜਿਹਾ ਪਿੱਲਰ ਹੀ ਨਹੀਂ ਹੈ ਜਿੱਥੇ ਕਿ ਕਬਜ਼ੇ ਨਹੀਂ ਹੈਗੇ। ਲਗਾਤਾਰ ਆਪਣਾ ਕਾਰੋਬਾਰ ਜਿਹੜਾ ਹੈ ਉਹ ਪੁਲ ਦੇ ਥੱਲੇ ਲੋਕਾਂ ਨੇ ਖੋਲ੍ਹਿਆ। ਇੱਥੋਂ ਤੱਕ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਕੋਈ ਰੇਤ, ਬਜਰੀ, ਇੱਟਾਂ ਦਾ ਕੰਮ ਵੀ ਜਿਹੜਾ ਉਹ ਵੀ ਪੁਲਾਂ ਦੇ ਥੱਲੇ ਹੋ ਰਿਹਾ, ਔਰ ਕਿਹਦੀ ਸ਼ਹਿ ਨਾਲ ਹੋ ਰਿਹਾ ਇਹ ਸਮਝ ਨਹੀਂ ਲੱਗੀ। ਕਿ ਸਰਕਾਰਾਂ ਤੇ ਕਹਿੰਦੀ ਆ ਵੀ ਤਿੰਨ ਚਾਰ ਫੁੱਟ ਤੋਂ ਉੱਪਰ ਨਹੀਂ ਤੁਸੀਂ ਆਉਣਾ ਤੇ ਫੁੱਟਪਾਥ ਨਹੀਂ ਰੋਕਣਾ। ਇਹ ਐਲੀਵੇਟਰ ਰੋਡ ਦੇ ਵਿਚਕਾਰ ਤੁਸੀਂ ਦੇਖੋ ਵੀ ਬਿਲਕੁਲ ਲੋਕਾਂ ਨੇ ਬਿਜ਼ਨਸ ਚਲਾਇਆ ਹੋਇਆ, ਔਰ ਟਰੱਕਾਂ ਦੇ ਟਰੱਕ ਆਣ ਕੇ ਇੱਥੇ ਲੱਗ ਜਾਂਦੇ ਨੇ ਔਰ ਲੋਕਾਂ ਦੀ ਗੱਡੀਆਂ ਲਾਉਣ ਨੂੰ ਵੀ ਥਾਂ ਨਹੀਂ ਮਿਲਦੀ।
ਸੋ ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਇਹ ਜਿਹੜੇ ਆਪਣੇ ਫੁੱਟਪਾਥਾਂ ਦੇ ਵਿਚਕਾਰ ਹੀ ਜਿਹੜਾ ਆਪਣੇ ਕਾਰੋਬਾਰ ਚਲਾ ਕੇ ਰੱਖੇ ਆ, ਬੜੀਆਂ ਬੜੀਆਂ ਦੁਕਾਨਦਾਰ ਵੀ ਜਿਹੜੇ ਆ ਉਹ ਪੁਲਾਂ ਦੇ ਥੱਲੇ ਆਪਣੇ ਅੱਡੇ ਬਣਾ ਕੇ ਬੈਠੇ ਆ ਤੇ ਇਹਨਾਂ ਦੀ ਕੋਈ ਰੋਕਥਾਮ ਵਾਲਾ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਸੋ ਗੱਡੀਆਂ ਲਾਉਣ ਵਾਸਤੇ ਵੀ ਜਿਹੜੀ ਪਰੇਸ਼ਾਨੀ ਇੰਨੀ ਲੋਕਾਂ ਨੂੰ ਹੋ ਰਹੀ ਹੈ, ਲੋਕ ਬੜੇ ਪਰੇਸ਼ਾਨ ਨੇ। ਜੇ ਸੜਕ ਤੇ ਗੱਡੀ ਲੱਗਦੀ ਤੇ ਸੜਕ ਤੇ ਚੁੱਕੀ ਜਾਂਦੀ ਹੈ, ਪੁਲ ਦੇ ਥੱਲੇ ਲੱਗਣਾ ਨਹੀਂ ਮਿਲਦਾ, ਲੋਕਾਂ ਨੇ ਕਾਰੋਬਾਰ ਚਲਾਇਆ। ਸੋ ਮੈਂ ਬੇਨਤੀ ਕਰਾਂਗਾ ਕਿ ਇਹ ਜਲਦ ਤੋਂ ਜਲਦ ਜਿਹੜਾ ਕਾਰੋਬਾਰ ਜਿਹੜੇ ਕਰ ਰਹੇ ਵੱਡੇ ਵੱਡੇ ਦੁਕਾਨਦਾਰਾਂ ਦੇ ਹੁੰਦਿਆਂ ਹੁੰਦਿਆਂ, ਸੋ ਤੁਸੀਂ ਦੇਖ ਸਕਦੇ ਰੇਲਵੇ ਰੋਡ ਤੋਂ ਛੱਡ ਕੇ ਬਟਾਲਾ ਰੋਡ ਪੂਰਾ ਭਰਿਆ ਪਿਆ, ਤੋ ਇਹ ਹਟਾਏ ਜਾਣੇ ਚਾਹੀਦੇ ਤਾਂ ਕਿ ਇਹਨਾਂ ਨੂੰ ਜੁਰਮਾਨੇ ਕੀਤੇ ਜਾਣੇ ਚਾਹੀਦੇ ਮੋਟੇ-ਮੋਟੇ, ਤਾਂ ਕਿ ਇਹ ਗਾਂਹ ਤੋਂ ਨਾ ਲਾਉਣ। ਜੇ ਇੱਕ ਵਾਰੀ ਉਹਨਾਂ ਨੂੰ ਪ੍ਰਸ਼ਾਸਨ ਆ ਕੇ ਕਹਿ ਵੀ ਜਾਂਦਾ ਹੈ ਕਿ ਇੱਥੇ ਨਾ ਲਾਓ, ਤੇ ਉਹਦੇ ਬਾਅਦ ਪ੍ਰਸ਼ਾਸਨ ਤੋਂ ਬਾਅਦ ਦੋ ਦਿਨ ਬਾਅਦ ਫਿਰ ਦੇਖੋ ਤੇ ਫਿਰ ਉੱਥੇ ਢੇਰ ਲੱਗੇ ਹੁੰਦੇ ਆ ਰੇਤ, ਜਿਹੜੀ ਰੇਤ ਸੀਮਿੰਟ ਦੇ ਵੀ ਦੁਕਾਨਾਂ ਜਿਹੜੀਆਂ ਖੋਲ੍ਹ ਕੇ ਰੱਖੀਆਂ ਨੇ, ਇੱਟਾਂ ਦੇ ਬਾਜ਼ਾਰ ਲੱਗਦੇ, ਪੂਰੀਆਂ ਪੂਰੀਆਂ ਗੱਡੀਆਂ ਲੱਗਦੀਆਂ। ਸੋ ਰੋਕਿਆ ਜਾਣਾ ਚਾਹੀਦਾ।
ਅੱਜ ਗੱਲ ਕਰਾਂਗੇ ਬਟਾਲਾ ਰੋਡ ਤੇ ਬਣੇ ਐਲੀਵੇਟਿਡ ਰੋਡ ਦੀ, ਜੋ ਕਿ ਸਪੈਸ਼ਲੀ ਬਣਾਇਆ ਗਿਆ ਸੀ B R T S ਵਾਸਤੇ। ਸੋ ਬੱਸਾਂ ਤੇ ਬੰਦ ਨੇ ਤੇ ਗੱਲ ਕਰਦੇ ਹਾਂ ਕਿ ਪਿੱਲਰ ਜਿਹੜੇ ਪੁਲ ਦੇ ਨੇ, ਇੱਕ ਸੌ ਤੇਰਾਂ ਕੁੱਲ ਪਿੱਲਰ ਨੇ, ਜਿਹੜੇ ਵੀ ਪਿੱਲਰ ਦੇ ਥੱਲੇ ਚਲੇ ਜਾਓ ਕੂੜੇ ਦੇ ਢੇਰ ਲੱਗੇ ਨੇ, ਨਜਾਇਜ਼ ਕਬਜ਼ੇ ਹੋਏ ਪਏ ਨੇ। ਸੋ ਫੁੱਟਪਾਥਾਂ ਦੀ ਗੱਲ ਕਰੀਏ ਤਾਂ ਚੌੜੀਆਂ ਫੁੱਟਪਾਥਾਂ ਨੇ ਤੇ ਫੁੱਟਪਾਥਾਂ ਵੀ ਨਜਾਇਜ਼ ਕਬਜ਼ਿਆਂ ਦੇ ਨਾਲ ਮੱਲੀਆਂ ਹੋਈਆਂ ਨੇ। ਸੋ ਸਾਫ਼ ਸਫਾਈ ਦੇ ਪ੍ਰਬੰਧ ਕੋਈ ਨਹੀਂ, ਸੜਕਾਂ ਜਿਹੜੀਆਂ ਨੇ ਇੱਥੋਂ ਦੀਆਂ ਟੁੱਟੀਆਂ ਹੋਈਆਂ ਨੇ, ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਇਹ ਦੋਨੇ ਹੀ ਮਹਿਕਮੇ ਜਿਹੜੇ ਨੇ, ਦੋਨੇ ਹੀ ਇਹ ਨਜਾਇਜ਼ ਕਬਜ਼ੇ ਤੇ ਜਿਹੜੀ ਗੰਦਗੀ ਹੈ, ਕੂੜੇ ਦੇ ਢੇਰ, ਇਹ ਦੋਨੋਂ ਨਗਰ ਨਿਗਮ ਦੇ ਨਾਲ ਜੁੜੇ ਹੋਏ ਨੇ, ਪਰ ਦੋਨਾਂ ਵਿਭਾਗਾਂ ਦੇ ਜਿਹੜੇ ਕਰਮਚਾਰੀ ਨੇ ਉਹ ਕੰਮ ਕਰਕੇ ਰਾਜੀ ਨਹੀਂ। ਸੋ ਇਸ ਵੱਲ ਧਿਆਨ ਕੌਣ ਦੇਵੇਗਾ? ਸੋ ਵੱਡੇ ਵੱਡੇ ਦਾਅਵੇ ਤਾਂ ਕਰ ਦਿੱਤੇ ਜਾਂਦੇ ਨੇ, ਪਰ ਦਾਅਵਿਆਂ ਦੀ ਜਿਹੜੀ ਆ ਫੂਕ ਨਿਕਲ ਚੁੱਕੀ ਹੈ। ਸੋ ਜਲਦ ਤੋਂ ਜਲਦ ਇਸ ਮਸਲੇ ਵੱਲ ਧਿਆਨ ਦੇਣਾ ਚਾਹੀਦਾ ਹੈ। ਸੋ ਜਿਹੜੇ ਨਾਜਾਇਜ਼ ਕਬਜ਼ੇ ਕਰਦੇ ਨੇ ਉਹਨਾਂ ਨੂੰ ਵੀ ਪਾਠ ਪੜਾਉਣਾ ਚਾਹੀਦਾ ਹੈ ਨਿਯਮਾਂ ਦਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.